ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਿੰਨ ਸੌ ਇਕਵੰਜਾ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਆਸਾ ਮਹੱਲਾ ਪਹਿਲਾ। ਕਰਮ ਕਰਤੂਤ ਬੇਲ ਬਿਸਥਾਰੀ। ਕਹਿੰਦੇ ਜਿਹੇ ਜਿਹੇ ਕਰਮ ਕਰਦਾ ਹੈ, ਉਸ ਤਰ੍ਹਾਂ ਫਿਰ ਬੇਲ ਜਿੱਕਣਾ ਫੈਲਦੀ ਜਾਂਦੀ ਹੈ ਨਾ ਅੱਗੇ, ਇਸ ਤਰ੍ਹਾਂ ਵਿਸਤਾਰ ਹੁੰਦਾ ਜਾਂਦਾ ਹੈ। ਜ਼ਿੰਦਗੀ ਕਿਸ ਤਰ੍ਹਾਂ ਬੀਤਦੀ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਬੇਲ ਅੱਗੇ ਅੱਗੇ ਵੱਧਦੀ ਜਾਂਦੀ ਹੈ, ਜਿਹੀ ਜਿਹੀ ਕਰਤੂਤ ਕਰਦਾ ਹੈ, ਜਿਹੋ ਜਿਹਾ ਕੰਮ ਕਰਦਾ, ਉਹੀ ਜਿਹੀ ਬੇਲ ਅੱਗੇ ਵੱਧਦੀ ਹੈ, ਉਹੋ ਜਿਹਾ ਬੂਟਾ ਅੱਗੇ ਵੱਧਦਾ ਹੈ। ਕਰਮ ਕਰਤੂਤ, ਕਹਿੰਦੇ ਜਿਹੇ ਜਿਹੇ ਕਰਮਾਂ ਦੀ ਕਰਤੂਤ ਕਰਦਾ, ਜਿਵੇਂ ਕੋਈ ਬੀਜ ਬੀਜਦਾ, ਉਹ ਬੇਲ ਫਿਰ ਜੰਮਦੀ ਹੈ, ਅੱਗੇ ਵੱਧਦੀ ਹੈ। ਲੇਕਿਨ ਵਧੀ ਕਦੋਂ? ਜਿਹੋ ਜਿਹਾ ਬੀਜ ਬੀਜਿਆ ਉਹੋ ਜਿਹਾ। ਇੱਕ ਕਿੰਨਾ ਘੀਆ ਦਾ ਬੀਜ ਬੀਜ ਦਿੰਦੇ ਆ, ਉਹ ਬੇਲ ਫਿਰ ਜੰਮਦੀ ਹੈ, ਫਿਰ ਅੱਗੇ ਵੱਧਦੀ ਹੈ, ਫਿਰ ਉਹਨੂੰ ਫੁੱਲ ਲੱਗਦਾ, ਫਿਰ ਫਲ ਪੈਂਦਾ। ਲੇਕਿਨ ਜਿਹੋ ਜਿਹਾ ਬੀਜ ਬੀਜਿਆ ਉਹੋ ਜਿਹਾ ਫਲ ਲੱਗਣਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ ਕਿ ਜਿਹੇ ਜਿਹੇ ਤੂੰ ਕਰਮ ਕਰਦਾ, ਉਹੀ ਜਿਹੀ ਬੇਲ ਅੱਗੇ ਵਧਣੀ ਹੈ। ਕਰਮ ਕਰਤੂਤ ਬੇਲ ਬਿਸਥਾਰੀ, ਬੇਲ ਅੱਗੇ ਵੱਧਦੀ ਹੈ। ਰਾਮ ਨਾਮ ਫਲ ਹੁਆ, ਕਹਿੰਦੇ ਫਿਰ ਰਾਮ ਦੇ ਨਾਮ ਦਾ ਫਲ ਲੱਗ ਗਿਆ। ਜਦੋਂ ਰਾਮ ਦਾ ਨਾਮ ਬੀਜਿਆ, ਫਿਰ ਰਾਮ ਦੇ ਨਾਮ ਦਾ ਫਲ ਲੱਗ ਗਿਆ। ਰਾਮ ਨਾਮ ਫਲ ਹੁਆ ਤਿਸ ਰੂਪ ਨਾ ਰੇਖ। ਕਹਿੰਦੇ ਉਹਦਾ ਕੋਈ ਰੂਪ ਨਹੀਂ, ਨਾ ਤਾਂ ਕੋਈ ਚਿਹਰੇ ਦਾ ਆਕਾਰ ਹੈ। ਰੂਪ ਨਾ ਰੇਖ ਅਨਹਦ ਵਾਜੇ, ਅਨਹਦ ਉਹਦੀ ਕੋਈ ਹੱਦ ਨਹੀਂ ਹੈ। ਬਾਜੇ ਸ਼ਬਦ, ਕਹਿੰਦੇ ਸ਼ਬਦ ਵੱਜਦਾ ਉਹਦਾ ਤਾਂ। ਹੁਣ ਸ਼ਬਦ ਕਹੀਏ ਕਿ ਕਿਹਾ ਜਾਏ, ਕਿਹੋ ਜਿਹਾ ਰੰਗ ਹੈ ਸ਼ਬਦ ਦਾ, ਲਾਲ ਹੈ, ਕਾਲਾ ਹੈ, ਚਿੱਟਾ ਹੈ, ਕੋਈ ਰੰਗ ਨਹੀਂ। ਸ਼ਬਦ ਕਿੱਡਾ ਕੁ ਬੜਾ ਹੈ, ਦੋ ਫੁੱਟ ਦਾ, ਚਾਰ ਫੁੱਟ ਦਾ, ਵੀਹ ਫੁੱਟ ਦਾ, ਕਿਹੋ ਜਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਅਨਹਦ ਸ਼ਬਦ ਬਾਜੇ ਨਿਰੰਜਨ।
ਕਹਿੰਦੇ ਸ਼ਬਦ ਹੈ ਜਿਹੜਾ ਇਹ ਨਿਰੰਜਣ ਹੈ। ਨਿਰੰਜਣ ਕੀਆ, ਕਹਿੰਦੇ ਇਹ ਨਿਰੰਜਣ ਨੇ ਬਣਾਇਆ ਹੈ। ਸ਼ਬਦ ਦੇ ਨਾਲ ਨਿਰੰਜਣ ਬਣਦਾ ਹੈ। ਸ਼ਬਦ ਨਿਰੰਜਣ ਨੇ ਬਣਾਇਆ ਹੈ, ਰੱਬ ਨੇ ਬਣਾਇਆ। ਇਹ ਸ਼ਬਦ ਫਿਰ ਮਨੁੱਖ ਨੂੰ ਰੱਬ ਹੀ ਬਣਾ ਦਿੰਦਾ ਹੈ। ਬੀਜ ਹੈ ਸ਼ਬਦ ਦਾ। ਸਹਿ ਸਿੰਘ ਕੀ ਸਮਝਾਉਣਾ ਚਾਹੁੰਦੇ ਆ ਕਿ ਜਿਹੜਾ ਸ਼ਬਦ ਹੈ ਇਹਨੂੰ ਬੀਜ ਲੈ, ਇਹਦੀ ਫਿਰ ਬੇਲ ਅੱਗੇ ਵਧਣੀ ਹੈ, ਫਿਰ ਇਹਨੂੰ ਨਾਮ ਦਾ ਫਲ ਲੱਗਣਾ ਹੈ। ਕੀ ਬੀਜਣਾ ਹੈ? ਸ਼ਬਦ ਬੀਜਣਾ ਹੈ। ਸ਼ਬਦ ਦਾ ਫਿਰ ਇਹ ਬੂਟਾ ਬਣਨਾ ਹੈ। ਫਿਰ ਇਸ ਬੂਟੇ ਨੂੰ ਅੰਮ੍ਰਿਤ ਦਾ ਫਲ ਲੱਗਦਾ ਹੈ। ਗੁਰੂ ਬਚਨ ਕਰਦੇ ਹਨ, ਤਿਸ ਰੂਪ ਨਾ ਰੇਖ ਅਨਹਦ ਵਾਜੇ ਸ਼ਬਦ ਨਿਰੰਜਣ ਕੀਆ। ਕਰੇ ਬਖਿਆਣ ਜਾਣੇ ਜੇ ਕੋਈ, ਕਹਿੰਦੇ ਜੇ ਕੋਈ ਜਾਣੇ ਤਾਂ ਬਖਿਆਨ ਕਰਦਾ। ਕਰੇ ਬਖਿਆਨ ਜੇ ਕੋਈ, ਪਾਤਸ਼ਾਹ ਨੇ ਕੋਈ ਲਿਖਿਆ, ਸਾਰੇ ਨਹੀਂ ਕਰ ਸਕਦੇ, ਕੋਈ ਕਰ ਸਕਦਾ। ਕਦੋਂ? ਜਦੋਂ ਸ਼ਬਦ ਦਾ ਬੀਜ ਬੀਜਿਆ, ਸ਼ਬਦ ਦੇ ਬੀਜ ਨਾਲ ਫਿਰ ਫਲ ਲੱਗਿਆ। ਕਿਹੜਾ ਫਲ ਲੱਗਿਆ? ਅੰਮ੍ਰਿਤ ਦਾ ਫਲ, ਵਿਖਿਆਨ ਦਾ ਫਲ। ਕਰੇ ਬਖਿਆਨ ਜਾਣੇ ਜੇ ਕੋਈ, ਅੰਮ੍ਰਿਤ ਪੀਵੇ ਸੋਈ। ਕਹਿੰਦੇ ਉਹੀ ਫਿਰ ਅੰਮ੍ਰਿਤ ਨੂੰ ਪੀਂਦਾ ਹੈ ਸੋਈ। ਕਹਿੰਦੇ ਫਿਰ ਉਹ ਸੋਈ ਰੱਬ ਹੀ ਬਣ ਜਾਂਦਾ ਹੈ। ਕਿਉਂ ਰੱਬ ਕਿਉਂ ਬਣਦਾ ਹੈ? ਫਿਰ ਉਹ ਮਰਦਾ ਨਹੀਂ। ਜਿਸ ਤਰ੍ਹਾਂ ਰੱਬ ਕਦੇ ਮਰਦਾ ਨਹੀਂ, ਫਿਰ ਉਹ ਵੀ ਅਮਰ ਹੋ ਜਾਂਦਾ, ਉਹ ਵੀ ਨਹੀਂ ਕਦੇ ਮਰਦਾ। ਕਦੋਂ? ਜਦੋਂ ਅੰਮ੍ਰਿਤ ਨੂੰ ਪੀਤਾ ਹੈ, ਅਮਰ ਹੋ ਗਿਆ। ਅੰਮ੍ਰਿਤ ਕੀ ਹੈ? ਇਹਨੂੰ ਪੀਣ ਦੇ ਨਾਲ ਅਮਰ ਹੋ ਜਾਂਦਾ ਹੈ, ਮਰਦਾ ਨਹੀਂ ਹੈ। ਅਮਰ ਜਿਹੜਾ ਨਾ ਮਰੇ। ਕਿੱਡੀ ਵੱਡੀ ਦਾਤ ਬਖਸ਼ ਕੀਤੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਸਾਰ ਨੂੰ ਸ਼ਬਦ ਦੀ। ਇਹ ਸ਼ਬਦ ਨਿਰੰਜਣ ਨੇ ਬਣਾਇਆ, ਰੱਬ ਨੇ ਬਣਾਇਆ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਝੋਲੀ ਵਿੱਚ ਪਾ ਦਿੱਤਾ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਚਨ ਕਰ ਦਿੱਤੇ ਕਿ ਇਹ ਸ਼ਬਦ ਵੰਡ ਦੇ, ਜਿਹੜਾ ਇਸ ਸ਼ਬਦ ਨੂੰ ਪੀ ਲੇਗਾ, ਇਸ ਅੰਮ੍ਰਿਤ ਨੂੰ ਪੀ ਲੇਗਾ, ਅਮਰ ਹੋ ਜਾਏਗਾ। ਇਹ ਦਵਾਈ ਦਿੱਤੀ ਹੈ ਸੱਚਖੰਡ ਤੋਂ ਬਾਬੇ ਨਾਨਕ ਨੂੰ। ਲੇਕਿਨ ਅਸੀਂ ਕਲਯੁਗੀਆਂ ਨੇ ਇਸ ਦਵਾਈ ਨੂੰ ਲੁਕੋ ਲਿਆ, ਇਸ ਸ਼ਬਦ ਨੂੰ ਲੁਕੋ ਲਿਆ। ਕਰੇ ਬਖਿਆਨ ਜਾਣੇ ਜੇ ਕੋਈ, ਅੰਮ੍ਰਿਤ ਪੀਵੇ ਸੋਈ। ਸਤਸੰਗੀ ਸਮਝ ਪੈ ਜਾਣੀ ਚਾਹੀਦੀ ਹੈ ਕੋ ਉਹੀ ਅੰਮ੍ਰਿਤ ਪੀ ਸਕਦਾ, ਉਹੀ ਅੰਮ੍ਰਿਤ ਪੀਂਦਾ ਜੋ ਲਿਖਿਆ ਪਾਤਸ਼ਾਹ। ਕਰੇ ਬਖਿਆਨ ਜਾਣੇ ਜੇ ਕੋਈ, ਅੰਮ੍ਰਿਤ ਪੀਵੇ ਸੋਈ। ਕਹਿੰਦੇ ਪੀ ਲੈ ਅੰਮ੍ਰਿਤ ਇਹਨੂੰ, ਫਿਰ ਤੂੰ ਸੋਈ ਬਣ ਜਾਏਗਾ, ਫਿਰ ਜੋਤ ਨਾਲ ਜੋਤ ਰਲ ਜਾਏਗੀ। ਰਹੋ ਜਿਨ ਪੀਆ ਸੇ ਮਸਤ ਪਏ। ਹੁਣ ਅੱਗੇ ਪਛਾਣ ਵੀ ਤਾਂ ਦੱਸਣੀ ਆ ਕਿ ਜਿਹੜੇ ਅੰਮ੍ਰਿਤ ਨੂੰ ਪੀ ਲੈਂਦੇ ਹਨ ਉਹ ਮਸਤ ਹੋ ਜਾਂਦੇ ਹਨ। ਜਿਨ ਪੀਆ ਸੇ ਮਸਤ ਪਏ, ਟੂਟੇ ਬੰਧਨ। ਕਹਿੰਦੇ ਫਿਰ ਬੰਧਨ ਟੁੱਟ ਜਾਂਦੇ ਹਨ, ਫਾਹੇ। ਫਿਰ ਫਾਹਾ ਜਿਹੜਾ ਗਲ 'ਚ ਪੈਣਾ ਇਹ ਟੁੱਟ ਜਾਂਦਾ। ਜਦੋਂ ਅੰਮ੍ਰਿਤ ਪੀਤਾ, ਮਸਤ ਹੋ ਗਿਆ, ਫਿਰ ਬੰਧਨ ਟੁੱਟ ਗਏ। ਸੰਸਾਰ ਨਾਲ ਕੋਈ ਰਿਸ਼ਤੇਦਾਰੀ ਨਹੀਂ ਰਹੀ। ਫਿਰ ਸੰਸਾਰ ਨਾਲੋਂ ਸਾਰੇ ਬੰਧਨ ਟੁੱਟ ਗਏ, ਮੋਹ ਮਾਇਆ ਦਾ ਜਾਲ ਟੁੱਟ ਗਿਆ, ਮਸਤ ਹੋ ਗਿਆ। ਜਿਹਨੇ ਪੀਤਾ, ਜਿਹਨੇ ਦਿਖਾਵਾ ਕੀਤਾ, ਉਹਦਾ ਕੋਈ ਬੰਧਨ ਨਹੀਂ ਟੁੱਟਿਆ, ਉਹ ਤਾਂ ਬੰਨਿਆ ਪਿਆ ਲੋਕਾਂ ਦੇ ਨਾਲ ਉਸ ਤਰ੍ਹਾਂ ਹੀ। ਜਿਨ ਪੀਆ ਸੇ ਮਸਤ ਪੈ, ਟੂਟੇ ਬੰਧਨ। ਸੰਸ ਕਿ ਮਰਨ ਤੋਂ ਬਾਅਦ ਤਾਂ ਬੰਧਨ ਸਾਰਿਆਂ ਦੇ ਟੁੱਟ ਜਾਂਦੇ ਆ। ਜਦੋਂ ਮਰ ਜਾਂਦਾ ਫਿਰ ਸਾਡੀ ਰਿਸ਼ਤੇਦਾਰੀ ਨਹੀਂ ਰਹਿੰਦੀ ਉਹਦੇ ਨਾਲ, ਕੋਈ ਵੀ ਕੋਈ ਸੰਬੰਧ ਨਹੀਂ ਰਹਿੰਦਾ। ਲੇਕਿਨ ਬਾਣੀ ਦੱਸਦੀ ਕਿ ਜਿਉਂਦੇ ਜਿਉਂਦੇ ਬੰਧਨ ਟੁੱਟ ਤਾਂ ਮੁਕਤੀ ਹੈ, ਜੇ ਜਿਉਂਦੇ ਦੇ ਬੰਧਨ ਟੁੱਟਣ। ਇਹ ਜਿਉਂਦਾ ਤਾਂ ਮਰਨੇ ਵਕਤ ਵੀ ਪਿਆ ਹੁੰਦਾ, ਕਹਿੰਦੇ ਮੂੰਹ ਦਿਖਾ ਦਿਓ, ਕਹਿੰਦੇ ਪਾਣੀ ਵੀ ਪੁੱਤ ਤੇ ਪਾ ਦਿਓ ਮੂੰਹ ਦੇ ਵਿੱਚ।
ਇਹ ਤਾਂ ਲੋਕ ਉਲਝਾਤੇ ਸਮਾਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਜਦੋਂ ਤੱਕ ਤੇਰੇ ਬੰਧਨ ਨਹੀਂ ਟੁੱਟਦੇ ਤੇਰੀ ਮੁਕਤੀ ਨਹੀਂ ਹੈ। ਜਿਨ ਪੀਆ ਸੇ ਮਸਤ ਪਏ ਹੈ, ਟੂਟੇ ਬੰਧਨ ਫਾਹੇ। ਜੋਤੀ ਜੋਤ ਸਮਾਣੀ, ਕਹਿੰਦੇ ਫਿਰ ਜੋਤ ਨਾਲ ਜੋਤ ਸਮਾ ਗਈ। ਜਦੋਂ ਬੰਧਨ ਟੁੱਟੇ ਹੈ ਫਿਰ ਜੋਤ ਨਾਲ ਜੋਤ ਸਮਾਈ ਹੈ। ਜੋਤੀ ਜੋਤ ਸਮਾਣੀ ਭੀਤਰ, ਕਹਿੰਦੇ ਜੋਤ ਨਾਲ ਜੋਤ ਸਮਾ ਗਈ, ਵਿੱਚ ਮਿਲ ਗਿਆ। ਤਾਂ ਛੋਡੇ ਮਾਇਆ ਕੇ ਲਾਹੇ, ਕਹਿੰਦੇ ਫਿਰ ਮਾਇਆ ਦੇ ਲਾਹੇ ਛੋੜ ਦਿੱਤੇ। ਇੱਧਰ ਤਾਂ ਸਾਰਾ ਕੁਛ ਉਲਟ ਹੋ ਰਿਹਾ ਹੈ। ਬਾਬੇ ਨਾਨਕ ਦੇ ਦਰਬਾਰ ਵਿੱਚ ਤਾਂ ਮਾਇਆ ਦਾ ਹੜ੍ਹ ਆਇਆ ਪਿਆ ਹੈ। ਨੋਟਾਂ ਦੀਆਂ ਪੰਡਾਂ ਇਕੱਠੀਆਂ ਹੁੰਦੀਆਂ। ਇਹ ਕਿਹੜੀ ਸਿੱਖੀ ਹੈ, ਕਿੱਥੋਂ ਲੈ ਕੇ ਆਂਦੀ ਹੈ ਇਹ? ਇੱਧਰ ਤਾਂ ਮਾਇਆ ਦਾ ਲਾਹਾ ਛੁੱਟ ਗਿਆ। ਕਦੋਂ? ਜਦੋਂ ਅੰਮ੍ਰਿਤ ਪੀਤਾ। ਲੇਕਿਨ ਅਸੀਂ ਅੰਮ੍ਰਿਤ ਛਕਿਆ, ਸਾਨੂੰ ਤਾਂ ਵੱਧ ਗਿਆ ਇਹ। ਸਾਨੂੰ ਤਾਂ ਮਾਇਆ ਦਾ ਲਾਲਚ ਬਹੁਤ ਵੱਧ ਗਿਆ। ਅਸੀਂ ਤਾਂ ਫਿਰ ਬਾਬੇ ਨਾਨਕ ਦੇ ਉਲਟ ਚੱਲ ਰਹੇ ਹਾਂ। ਬਾਣੀ ਕੁਛ ਹੋਰ ਦੱਸਦੀ, ਅਸੀਂ ਕੁਛ ਹੋਰ ਸਮਝਾਉਣ ਲੱਗ ਗਏ ਲੋਕਾਂ ਨੂੰ। ਇੱਕ ਸ਼ਬਦ ਦਾ ਵੀ ਨਿਬੇੜਾ ਹੋ ਗਿਆ, ਇੱਕ ਸ਼ਬਦ ਵੀ ਕੰਠ ਕਰ ਲਿਆ, ਮੰਨ ਲਿਆ, ਇਹ ਚੁਰਾਸੀ ਕੱਟੀ ਜਾਂਦੀ ਹੈ। ਇੰਨੀ ਤਾਕਤ ਹੈ ਬਾਬੇ ਨਾਨਕ ਦੀ ਬਾਣੀ ਦੇ ਵਿੱਚ, ਇੰਨੀ ਤਾਕਤ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ। ਲੇਕਿਨ ਕੋਈ ਕਰੋੜਾਂ ਵਿੱਚੋਂ ਖਰਾ ਉਤਰਦਾ ਇਸ ਤੇ। ਜੋਤੀ ਜੋਤ ਸਮਾਣੀ ਭੀਤਰ ਤਾਂ ਛੋਡੇ ਮਾਇਆ ਕੇ ਲਾਹੇ। ਮਾਇਆ ਦਾ ਲਾਹਾ ਤਾਂ ਛੱਡ ਦਿੱਤਾ। ਅਸੀਂ ਤਾਂ ਆਪ ਡੁੱਬੇ ਸੀ, ਚੇਲੇ ਵੀ ਡੁਬੋਤੇ ਨਾਲ। ਆਪਣਾ ਲਾਲਚ ਵਧਿਆ, ਚੇਲਿਆਂ ਦਾ ਵੀ ਵਧਾਤਾ ਨਾਲ। ਕੋਈ ਗੱਲੇ ਨਹੀਂ ਹੁੰਦੀ ਮਾਇਆ ਤੋਂ ਬਿਨਾਂ ਦਰਬਾਰ ਦੇ ਵਿੱਚ, ਮਾਇਆ ਦਾ ਹੀ ਪਸਾਰਾ। ਇੱਧਰ ਹੁਕਮ ਹੈ ਬਾਬੇ ਨਾਨਕ ਦਾ ਕਿ ਮਾਇਆ ਦਾ ਲਾਹਾ ਛੱਡ ਦਿੱਤਾ ਹੈ।
ਜੋਤੀ ਜੋਤ ਸਮਾਣੀ ਭੀਤਰ ਤਾਂ ਛੋਡੇ ਮਾਇਆ ਕੇ ਲਾਹੇ। ਸਰਬ ਜੋਤ ਰੂਪ ਤੇਰਾ, ਕਹਿੰਦੇ ਸਾਰਿਆਂ 'ਚ ਤੇਰੀ ਜੋਤ ਹੈ, ਤੇਰਾ ਰੂਪ ਹੈ। ਸਰਬ ਜੋਤ ਰੂਪ ਤੇਰਾ, ਰੂਪ ਤੇਰਾ ਦੇਖਿਆ। ਕਹਿੰਦੇ ਤੇਰਾ ਰੂਪ ਫਿਰ ਦੇਖ ਲਿਆ। ਕਦੋਂ ਦੇਖਿਆ? ਜਦੋਂ ਮਾਇਆ ਦੇ ਲਾਹੇ ਛੱਡਿਆ। ਐਵੇਂ ਨਹੀਂ ਦਰਸ਼ਨ ਹੁੰਦੇ, ਭੁਲੇਖੇ ਵਿੱਚ ਹੈ, ਭੁਲੇਖੇ ਵਿੱਚ ਹੈ। ਇਹ ਮਾਇਆ ਨੂੰ ਤਾਂ ਭਗਤ ਕਬੀਰ ਨੇ ਖਿੱਚ ਕੇ ਘਰ ਤੋਂ ਬਾਹਰ ਸੁੱਟ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਨੇ ਸਿਰਸੇ ਵਿੱਚ ਹੜਾ ਦਿੱਤੀ ਹੈ। ਅਸੀਂ ਕਿਹੜੀ ਮੰਜ਼ਿਲ ਦੀ ਭਗਤੀ ਕਰਦੇ ਹਾਂ, ਕਿਹੜੇ ਕਿਸਮ ਦੇ ਸਿੱਖ ਬਣੇ ਅਸੀਂ? ਅਸੀਂ ਤਾਂ ਮੰਜ਼ਿਲ ਹੋਰ ਸ਼ੁਰੂ ਕਰ ਲਈ। ਜੋ ਭਗਤਾਂ ਨੇ ਦੱਸੀ ਹੈ, ਜੋ ਗੁਰੂਆਂ ਨੇ ਦੱਸੀ ਹੈ, ਉਹ ਤਾਂ ਛੱਡ ਦਿੱਤੀ ਅਸੀਂ। ਸਰਬ ਜੋਤ ਰੂਪ ਤੇਰਾ ਦੇਖਿਆ, ਸਗਲ ਭਵਨ ਤੇਰੀ ਮਾਇਆ। ਕਹਿੰਦੇ ਜਿੰਨਾ ਭਵਨ ਹੈ ਇਹ ਤੇਰੀ ਮਾਇਆ ਹੈ, ਤੈਂ ਬਣਾਈ ਹੈ ਸਾਰਾ ਕੁਛ। ਰਾਰੇ ਰੂਪ ਨਰਾਲਮ, ਤੇਰਾ ਰੂਪ ਹੈ ਜਿਹੜਾ ਨਰਾਲਮ, ਇਹ ਦੂਸਰਿਆਂ ਨਾਲ ਰਲਦਾ ਨਹੀਂ। ਨਰਾਲਮ ਜਿਹੜਾ ਦੂਸਰਿਆਂ ਨਾਲ ਨਾ ਰਲਦਾ ਹੋਵੇ। ਰੱਬ ਦੇ ਰੂਪ ਵਾਸਤੇ ਦੱਸਦੇ, ਜਿਨ੍ਹਾਂ ਨੇ ਦੇਖ ਲਿਆ ਸ੍ਰੀ ਗੁਰੂ ਨਾਨਕ ਦੇਵ ਦਾ ਦਰਸ਼ਨ ਹੋ ਗਿਆ। ਤੇਰਾ ਰੂਪ ਹੈ ਕਹਿੰਦੇ ਜਿਹੜਾ ਨਰਾਲਮ ਹੈ, ਦੂਸਰਿਆਂ ਨਾਲ ਨਹੀਂ ਰਲਦਾ ਇਹ। ਤਾਂ ਹੀ ਤੇ ਇਸ ਮੰਜ਼ਿਲ ਤੇ ਗੁਰੂ ਗੋਬਿੰਦ ਸਿੰਘ ਨੇ ਇਹ ਖਾਲਸਾ ਸਾਜਿਆ ਸੀ। ਇਹ ਨਿਰਾਲਾ ਹੋਵੇਗਾ ਕਹਿੰਦੇ ਦੁਨੀਆ ਤੋਂ, ਦੂਸਰਾ ਦੂਸਰਿਆਂ ਨਾਲ ਰਲੇਗਾ ਨਹੀਂ। ਜੋ ਦੁਨੀਆ ਕੰਮ ਕਰਦੀ ਉਹ ਮੇਰਾ ਖਾਲਸਾ ਨਹੀਂ ਕਰੇਗਾ। ਦੁਨੀਆ ਵਹਿਮਾਂ ਭਰਮਾਂ 'ਚ ਫਸੀ ਵੀ ਹੈ, ਮੇਰਾ ਖਾਲਸਾ ਨਹੀਂ ਫਸੇਗਾ। ਜਬ ਤੱਕ ਰਹੇ ਖਾਲਸਾ ਨਿਆਰਾ, ਤਬ ਤੱਕ ਤੇਜ ਦਊਂ ਮੈਂ ਸਾਰਾ। ਜਬ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਸ ਕੀ ਪ੍ਰਤੀਤ। ਕਹਿੰਦੇ ਜਦੋਂ ਫਿਰ ਇਹ ਬਾਹਮਣ ਵਾਲੇ ਕੰਮ ਕਰਨ ਲੱਗ ਗਿਆ, ਫਿਰ ਮੈਂ ਇਸ ਤੇ ਵਿਸ਼ਵਾਸ ਨਹੀਂ ਕਰਦਾ, ਫਿਰ ਮੈਂ ਇਸ ਤੇ ਯਕੀਨ ਨਹੀਂ ਕਰਦਾ। ਲੇਕਿਨ ਅਸੀਂ ਤਾਂ ਸਾਰੇ ਕੰਮ ਹੀ ਬਾਹਮਣਾਂ ਵਾਲੇ ਕਰਦੇ ਹਾਂ, ਅਸੀਂ ਤਾਂ ਸਾਰੇ ਵੇਦਾਂ ਪੁਰਾਣਾਂ ਵਾਲੇ ਕੰਮ ਕਰਦੇ ਹਾਂ। ਕੋਈ ਕਿਰਿਆ ਕਰਮ, ਕੋਈ ਵਿਆਹ ਕਾਰਜ, ਕੋਈ ਮੌਤ, ਕੋਈ ਭੋਗ, ਕੰਮ ਅਸੀਂ ਬਾਹਮਣ ਵਾਲੇ ਸਾਰੇ ਕਰਦੇ ਹਾਂ।
ਆਸਾਂ ਰੱਖਦੇ ਆ ਗੁਰੂ ਗੋਬਿੰਦ ਸਿੰਘ ਪਰ। ਗੁਰੂ ਗੋਬਿੰਦ ਸਿੰਘ ਦਾ ਜਵਾਬ ਦੇ ਦਿੱਤਾ, ਜਬ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਸ ਕੀ ਪ੍ਰਤੀਤ। ਵਿਪਰਨ ਬਾਹਮਣਾਂ ਨੂੰ ਕਹਿੰਦੇ, ਕਹਿੰਦੇ ਜਦੋਂ ਬਾਹਮਣ ਵਾਲੇ ਕੰਮ ਕਰੂਗਾ, ਮੈਂ ਤਾਂ ਵਿਸ਼ਵਾਸ ਨਹੀਂ ਕਰਦਾ ਇਹਦੇ ਪਰ। ਗੁਰੂ ਗੋਬਿੰਦ ਸਿੰਘ ਨੇ ਉਸ ਨੂੰ ਦੁਰਕਾਰ ਦਿੱਤਾ ਜਿਹੜਾ ਬਾਹਮਣਵਾਦ ਵਿੱਚ ਫਸਿਆ ਹੋਇਆ ਹੈ। ਲੇਕਿਨ ਅਸੀਂ ਤਾਂ ਇੱਕ ਡੱਕਾ ਨਹੀਂ ਤੋੜਦੇ ਬ੍ਰਾਹਮਣ ਤੋਂ ਬਿਨਾਂ, ਸਾਰੇ ਕਰਮ ਉਹੀ ਕਰਦੇ ਆ। ਰਾਰੇ ਰੂਪ ਨਿਰਾਲਮ ਬੈਠਾ, ਨਦਰ ਕਰੇ ਵਿੱਚ ਛਾਇਆ। ਕਹਿੰਦੇ ਫਿਰ ਉਹ ਨਦਰ ਕਰਦਾ, ਛਾਂ ਕਰ ਦਿੰਦਾ, ਛਾਵਾਂ ਕਰ ਦਿੰਦਾ, ਆਪ ਹੀ ਆ ਜਾਂਦਾ। ਕਹੇ ਜਿਹੇ ਰੂਪ ਕਰਕੇ ਆ ਜਾਂਦਾ। ਜਦੋਂ ਧੁੱਪ ਆਈ ਨਾ, ਬਾਬਾ ਨਾਨਕ ਪਿਆ, ਸੱਪ ਦਾ ਰੂਪ ਕਰਕੇ ਉਹ ਆ ਕੇ ਛਾਵਾਂ ਕਰਕੇ ਖੜ੍ਹ ਗਿਆ। ਕਹੇ ਜੇ ਕੌਤਕ ਦਿਖਾਏ ਆ ਗੁਰੂਆਂ ਨੇ। ਸੱਪ ਤਾਂ ਡੰਗ ਮਾਰਦਾ, ਲੇਕਿਨ ਉੱਥੇ ਜਿੱਥੇ ਨਾਮ ਹੈ, ਸੱਪ ਵੀ ਛਾਵਾਂ ਕਰਕੇ ਖੜ੍ਹ ਗਿਆ ਆ ਕੇ। ਸਾਡਾ ਵਿਸ਼ਵਾਸ ਨਹੀਂ, ਸਾਡਾ ਗੁਰੂ ਨਾਨਕ ਦੇਵ ਜੀ ਤੇ ਕੋਈ ਵਿਸ਼ਵਾਸ ਨਹੀਂ, ਸਾਡਾ ਵਿਸ਼ਵਾਸ ਬਾਹਮਣਾਂ ਤੇ ਹੈ। ਰਾਰੇ ਰੂਪ ਨਿਰਾਲਮ ਬੈਠਾ, ਨਦਰ ਕਰੇ ਵਿੱਚ ਛਾਇਆ, ਵੀਣਾ ਸ਼ਬਦ ਵਜਾਵੇ। ਕਹਿੰਦੇ ਬੀਣ ਜਿਹੜੀ ਵਜਾਉਣੀ ਹੈ ਨਾ, ਸ਼ਬਦ ਦੀ ਵਜਾ। ਬੀਣ ਵਜਾਉਂਦਾ ਹੈ ਨਾ ਜਦੋਂ, ਫਿਰ ਸੱਪ ਮਸਤ ਹੋ ਜਾਂਦਾ ਹੈ। ਬੀਣ ਬੀਣ ਦੇ ਨਾਲ ਸੱਪ ਮਸਤ ਹੁੰਦਾ ਹੈ। ਇੱਧਰ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਸ਼ਬਦ ਵਾਲੀ ਬੀਨ ਵਜਾ ਲੈ। ਕਿਹੜੀ ਬੀਨ ਵਜਾਉਣੀ ਹੈ? ਸ਼ਬਦ ਵਾਲੀ। ਵੀਣਾ ਸ਼ਬਦ ਵਜਾਵੇ ਜੋਗੀ, ਕਹਿੰਦਾ ਜੋਗੀਆ ਸ਼ਬਦ ਵਾਲੀ ਬੀਨ ਵਜਾ, ਸ਼ਬਦ ਵਜਾ। ਵੀਣਾ ਸ਼ਬਦ ਵਜਾਵੇ ਜੋਗੀ ਦਰਸ਼ਨ। ਕਹਿੰਦੇ ਤੈਨੂੰ ਦਰਸ਼ਨ ਹੋ ਜਾਣਗੇ ਫਿਰ, ਜਦੋਂ ਸ਼ਬਦ ਦੀ ਬੀਜ ਬਣਾਈ ਆ, ਜਦੋਂ ਸ਼ਬਦ ਦਾ ਤੈਂ ਜਾਪ ਕੀਤਾ, ਫਿਰ ਤੈਨੂੰ ਦਰਸ਼ਨ ਹੋ ਜਾਣਗੇ।
ਸਤਸੰਗ ਜੀ, ਬਾਣੀ ਆਪਣੇ ਆਪ ਹੀ ਦੱਸਦੀ ਹੈ ਕਿ ਮੈਂ ਕੀ ਹਾਂ, ਅਸੀਂ ਨਹੀਂ ਦੱਸ ਸਕਦੇ, ਬਾਣੀ ਆਪ ਦੱਸਦੀ ਹੈ। ਵੀਣਾ ਸ਼ਬਦ ਬਜਾਵੇ ਜੋਗੀ, ਦਰਸ਼ਨ ਰੂਪ ਅਪਾਰਾ। ਕਹਿੰਦੇ ਤੁਹਾਨੂੰ ਦਰਸ਼ਨ ਹੋ ਜਾਣਗੇ ਉਹਦੇ ਰੂਪ ਦੇ ਜਿਹਦਾ ਅਪਾਰ ਹੈ, ਅਕਾਲ ਪੁਰਖ ਦੇ ਦਰਸ਼ਨ ਹੋ ਜਾਣਗੇ। ਦਰਸ਼ਨ ਕਦੋਂ ਹੋਇਆ? ਜਦੋਂ ਸ਼ਬਦ ਦੀ ਬੀਨ ਵਜਾਈ ਹੈ, ਜਦੋਂ ਸ਼ਬਦ ਵਜਾਇਆ ਹੈ। ਹੋਰ ਕੋਈ ਕਿਰਿਆ ਕਰਮ ਨਹੀਂ ਸਾਡੇ ਵਾਲਾ ਰਿਹਾ ਕਿ ਧੂਪਾਂ ਧੁਖਾਉਣੀਆਂ, ਜੋਤਾਂ ਬਾਲਣੀਆਂ, ਐ ਸਮੱਗਰੀਆਂ ਲਿਆਉਣੀਆਂ। ਗਰੀਬ ਤਾਂ ਉਲਝ ਜੂ ਵਿਚਾਰਾ। ਜੇ ਕਾਲੀ ਬਰਸੀ ਕਿਤੇ ਮਨ ਬਣਾ ਲਿਆ ਵੀ ਪ੍ਰਕਾਸ਼ ਕਰਾਈਏ ਗੁਰੂ ਗ੍ਰੰਥ ਸਾਹਿਬ ਦਾ ਲਿਆ ਕੇ, ਏਡੀ ਏਡੀਆਂ ਲੰਬੀਆਂ ਲਿਸਟਾਂ ਫੜਾ ਦਿੰਦੇ ਵੀ ਲਿਆਓ ਜਾ ਕੇ ਸਮਾਨ ਪਹਿਲਾਂ ਬਾਜ਼ਾਰ ਤੋਂ, ਤਾਂ ਕਹਿੰਦੇ ਤਾਂ ਸ਼ੁਰੂ ਹੋਣਾ, ਸਮੱਗਰੀ ਲਿਆਓ ਪਹਿਲਾਂ। ਗਰੀਬ ਕਿੱਥੇ ਜਾਵੇ? ਕਮਲਿਓ ਲੋਕੋ, ਇਹ ਸਮੱਗਰੀ ਤਾਂ ਬਾਬੇ ਨਾਨਕ ਨੇ ਸ਼ਬਦ ਵਾਲੀ ਲਿਆ ਕੇ ਦੇ ਦਿੱਤੀ। ਇਸ ਤੋਂ ਵੱਡੀ ਹੋਰ ਕਿਹੜੀ ਸਮੱਗਰੀ ਲੈ ਕੇ ਆਉਣੀ ਹੈ? ਕਿੱਥੋਂ ਲੈ ਕੇ ਆਉਣੀ ਹੈ ਸਮੱਗਰੀ? ਲੋਕ ਤਾਂ ਉਲਝਾਤੇ ਵਿਚਾਰੇ, ਹੋਰ ਤੇ ਹੋਰ ਰਸਤਿਆਂ ਤੇ ਪਾ ਕੇ ਉਲਝਾਤੇ। ਵੀਣਾ ਸ਼ਬਦ ਬਜਾਵੇ ਜੋਗੀ, ਦਰਸ਼ਨ ਰੂਪ ਅਪਾਰਾ। ਸ਼ਬਦ ਅਨਾਹਦ, ਕਹਿੰਦੇ ਸ਼ਬਦ ਕਿਤੇ ਅਨਹਦ ਦਾ ਜਿਹਦੀ ਕੋਈ ਹੱਦ ਨਹੀਂ। ਸ਼ਬਦ ਅਨਾਹਦ ਸੋ ਉਹ ਰਾਤਾ, ਕਹਿੰਦੇ ਰੱਬ ਰੰਗਿਆ ਗਿਆ ਇਹਦੇ ਵਿੱਚ, ਮਸਤ ਦੇ ਨਾਲ ਮਸਤ ਹੋ ਜਾਂਦਾ ਰੱਬ। ਫਿਰ ਸ਼ਬਦ ਨੂੰ ਜਦੋਂ ਸੁਣਦਾ ਹੈ ਫਿਰ ਉਹ ਮਸਤ ਹੋ ਜਾਂਦਾ ਹੈ, ਫਿਰ ਉਹ ਵਰ ਦੇ ਦਿੰਦਾ ਹੈ, ਕਹਿੰਦੇ ਮੰਗ ਲਾ ਜੋ ਕੁਛ ਮੰਗਣਾ ਸਿੱਖਾ ਹੋਣਾ। ਕਦੋਂ ਖੁਸ਼ ਹੋਇਆ ਗੁਰੂ, ਕਦੋਂ ਖੁਸ਼ ਹੋਇਆ ਰੱਬ, ਕਦੋਂ ਖੁਸ਼ ਹੋਇਆ? ਜਦੋਂ ਸ਼ਬਦ ਸੁਣਿਆ ਉਹਨੇ। ਫਿਰ ਉਹ ਇੰਨਾ ਖੁਸ਼ ਹੋ ਜਾਂਦਾ, ਕਹਿੰਦਾ ਮੰਗ ਲਾ ਜੋ ਮੰਗਣਾ। ਕਿਹੜੀ ਕਰਾਮਾਤ ਹੈ? ਇਹ ਸ਼ਬਦ ਦੀ ਕਰਾਮਾਤ ਹੈ। ਸ਼ਬਦ ਹਾਂ ਸੋ ਸੋ ਰਾਤਾ ਨਾਨਕ ਕਹੇ ਵਿਚਾਰਾ। ਕਹਿੰਦੇ ਨਾਨਕ ਕਹਿੰਦਾ, ਮੈਂ ਵਿਚਾਰਾ ਕਹਿੰਦਾ ਕਿ ਰੱਬ ਸ਼ਬਦ ਦੇ ਨਾਲ ਮਸਤ ਹੋ ਜਾਂਦਾ, ਰੰਗਿਆ ਜਾਂਦਾ ਹੈ, ਸ਼ਬਦ ਦੇ ਨਾਲ ਖੁਸ਼ ਹੁੰਦਾ ਹੈ। ਰੱਬ ਦੀ ਖੁਰਾਕ ਸ਼ਬਦ ਹੈ, ਹੋਰ ਨਹੀਂ ਰੱਬ ਕੁਛ ਖਾਂਦਾ। ਜਿਹੜੇ ਆਪਾਂ ਥਾਲੀਆਂ ਭਰੀ ਫਿਰਦੇ ਆ ਉਹ ਨਹੀਂ ਖਾਂਦਾ ਉਹ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਉਹ ਤਾਂ ਗਿਆਨ ਛਕਦਾ ਹੈ, ਉਹ ਬਾਣੀ ਛਕਦਾ ਹੈ, ਉਹ ਪਦਾਰਥ ਛਕਦਾ ਹੈ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚਖੰਡ ਤੋਂ ਗੁਰਬਾਣੀ ਲੈ ਕੇ ਆਂਦੀ ਹੈ। ਆਓ ਸਿੱਖੋ, ਆਪਾਂ ਬਾਣੀ ਨਾਲ ਰਚੀਏ, ਸ਼ਬਦ ਵਾਲੀ ਬੀਨ ਵਜਾਈਏ, ਜਿਹੜਾ ਸ਼ਬਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚਖੰਡ ਤੋਂ ਲੈ ਕੇ ਆਂਦਾ। ਇਸ ਸ਼ਬਦ ਦੀ ਪ੍ਰਾਪਤੀ ਕਰ ਲਈਏ ਇੱਕ ਵਾਰੀ।
ਤਾਂ ਕਿਤੇ ਮੁਕਤੀ ਹੋਣੀ ਹੈ ਸਾਡੀ। ਜੇ ਸ਼ਬਦ ਸਾਨੂੰ ਨਾ ਮਿਲਿਆ, ਫਿਰ ਚੁਰਾਸੀ ਲੱਖ ਜੂਨ ਤੋਂ ਕੋਈ ਇਹੀ ਜਿਹੀ ਤਾਕਤ ਨਹੀਂ ਜਿਹੜੀ ਸਾਨੂੰ ਚੁਰਾਸੀ ਲੱਖ ਜੂਨ ਤੋਂ ਰਹਿਤ ਕਰ ਦੇਵੇ। ਚੁਰਾਸੀ ਲੱਖ ਜੂਨ ਤੱਕ ਖਤਮ ਕਰਨੇ ਵਾਲਾ ਬਾਬੇ ਨਾਨਕ ਦਾ ਸ਼ਬਦ ਹੈ। ਆਓ ਆਪਾਂ ਇੱਕ ਵਾਰੀ ਹੱਲਾ ਮਾਰੀਏ, ਇਸ ਸ਼ਬਦ ਦੀ ਪ੍ਰਾਪਤੀ ਕਰੀਏ, ਇਸ ਸ਼ਬਦ ਦਾ ਫਿਰ ਬੀਨ ਵਜਾਈਏ, ਬਾਜਾ ਵਜਾਈਏ ਇਹਦਾ, ਜਿਹਦੇ ਨਾਲ ਸੱਚਖੰਡ ਦੀ ਟਿਕਟ ਮਿਲਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਰਹਿਮਤਾਂ ਵੰਡਦੇ ਇਹ ਸਾਰੇ ਸੰਸਾਰ ਨੂੰ ਸੱਚਖੰਡ 'ਚ ਲੈ ਕੇ ਜਾਂਦੇ ਹਨ। ਉਹ ਆਪਾਂ ਹੁਕਮ ਕਮਾਈਏ। ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਰੇ ਹਿੱਕ ਸਿੱਖਾਂ ਨੂੰ ਹੁਕਮ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮੰਨਣਾ ਹੈ, ਹੋਰ ਕੁਝ ਨਹੀਂ ਮੰਨਣਾ, ਹੋਰ ਕੋਈ ਕਿਰਿਆ ਕਰਮ ਨਹੀਂ ਕਰਨਾ। ਜਿਸ ਜਨ ਕੀ ਇੱਕ ਉੱਪਰ ਆਸਾ, ਤਿਸ ਕੀ ਕੱਟੀਏ ਜਮ ਕੀ ਫਾਸਾ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।